ਜਿੰਨੇ ਕੁ ਪੈਸੇ ਮੈਂ ਕਮਾਏ ਨੇ, ਮੇਰਾ ਦਿਲ ਕਰਦਾ ਮੈਂ ਉਹ ਸਾਰੇ ਪੈਸੇ ਇਹਨਾਂ ਚੀਜ਼ਾਂ 'ਚ ਹੁਣ ਰੂਟੀਨ ਦੇ ਵਿੱਚ ਜਦੋਂ ਅਸੀਂ ਨਿਕਲਣਾ, ਜਿੰਨਾ ਪੈਸਾ ਮੇਰੇ ਕੋਲ ਪਿਆ ਮੈਂ ਸਾਰਾ ਇਹਨਾਂ ਚੀਜ਼ਾਂ ਤੇ ਲਾ ਦੇਣਾ। ਜੇ ਅੱਜ ਲੋਕਾਂ ਦੀਆਂ ਜਾਨਾਂ ਬਚਾ ਲਈਆਂ, ਪਿੰਡਾਂ 'ਚ ਫਿਰ ਖੁਸ਼ਹਾਲੀ ਆ ਗਈ, ਮੈਂ ਤਾਂ ਫਿਰ ਪੈਸੇ ਕਮਾ ਲੂੰਗਾ। ਲੇਕਿਨ ਸਭ ਤੋਂ ਪਹਿਲਾਂ ਜ਼ਰੂਰੀ ਕੀ ਹੈ ਨਾ, ਲੋਕਾਂ ਦੀਆਂ ਜਾਨਾਂ ਬਚਾਉਣੀਆਂ। ਪਿੰਡਾਂ 'ਚ ਖੁਸ਼ਹਾਲੀ ਹੋਊਗੀ ਤੇ ਸਾਡੇ ਘਰ ਖੁਸ਼ਹਾਲ ਹੋਣਗੇ। ਅੱਜ ਪੰਜਾਬ ਤੇ ਵਿਪਤਾ ਪਈ ਹੈ, ਪੰਜਾਬ ਦੇ ਵਿੱਚ ਪੰਜਾਬ ਵਾਲੇ ਇੱਕ ਦੂਜੇ ਦਾ ਸਾਥ ਦਿੰਦੇ ਨੇ, ਬਾਹਰਲੇ ਕਿਉਂ ਨਹੀਂ ਪਹੁੰਚ ਰਹੇ ਇੱਥੇ? ਕਿੰਨੇ ਬਜ਼ੁਰਗ ਜਿਹੜੇ ਅਸੀਂ ਰੁੜਦੇ ਦੇਖੇ ਨੇ। ਇੱਕ ਕੱਲ੍ਹ ਬਜ਼ੁਰਗ ਨਿਕਲਿਆ, ਉਹ ਕੀ ਹੁੰਦੀ ਆ ਉਹ ਤੇਲ ਵਾਲੀ ਪੀਪੀ ਜੀ, ਉਹਦੇ ਉੱਤੋਂ ਉਹਦੇ ਨਾਲ ਬਚ ਕੇ ਬਾਹਰ ਨਿਕਲਿਆ ਤੇ ਬਾਹਰ ਨਿਕਲ ਕੇ ਉਹਨੂੰ ਪੁੱਛਿਆ, ਬਾਬਾ ਜੀ ਕਿਵੇਂ ਹੋ? ਕਹਿੰਦਾ ਚੜ੍ਹਦੀ ਕਲਾ 'ਚ। ਕਹਿੰਦਾ ਕਦੇ ਮੈਂ ਥੱਲੇ, ਕਦੇ ਮੇਰੀ ਪੀਪੀ ਥੱਲੇ, ਕਹਿੰਦਾ ਅਸੀਂ ਐਂ ਕਰਦੇ ਕਰਦੇ ਦੋਨੋਂ ਬਾਹਰ ਆ ਗਏ। ਅਸੀਂ ਪਰਸੋਂ ਚੌਥੇ ਜਿਹੜੇ ਉਧਰ ਪਿੰਡਾਂ ਜਦੋਂ ਕਿਸ਼ਤੀ 'ਚ ਅਸੀਂ ਜਾਂਦੇ ਸੀ ਨਾ, ਕਿਸ਼ਤੀ ਦੇ ਵਿੱਚ ਸਾਨੂੰ ਸਰੋਪੇ ਪਾਏ ਜਾ ਰਹੇ ਨੇ ਤੇ ਨਾਲ ਅੰਦਰੋਂ ਚਾਹ ਦਾ ਤੇ ਦੁੱਧ ਦਾ ਗਲਾਸ ਲਿਆਂਦਾ ਜਾ ਰਿਹਾ। ਕੋਈ ਚਾਹ ਲੈ ਕੇ, ਅਸੀਂ ਕਹਿੰਦੇ ਕਿ ਨਹੀਂ, ਅਸੀਂ ਦੁੱਧ ਚਾਹ ਨਹੀਂ ਪੀਣਾ, ਸਾਨੂੰ ਪਹਿਲਾਂ ਕੰਮ ਕਰ ਲੈਣ ਦਿਓ। ਨਹੀਂ ਨਹੀਂ, ਤੁਸੀਂ ਪੁੱਤ ਇੱਥੇ ਤੱਕ ਆਏ ਹੋ, ਸਾਡੇ ਲਈ ਆਏ ਹੋ ਤੁਸੀਂ, ਸਾਡਾ ਚਾਹ ਪਿਲਾਉਣਾ ਫਰਜ਼ ਬਣਦਾ। ਪਤਾ ਨਹੀਂ ਲੋਕਾਂ ਦੇ ਕੈਸੇ ਜਿਗਰੇ ਨੇ ਸੱਚੀ ਸਾਡੇ ਪੰਜਾਬ ਵਾਲਿਆਂ ਦੇ।
ਦੂਸਰੇ ਜਗ੍ਹਾ ਤੇ ਕਿਸੇ ਦੂਸਰੇ ਦੇਸ਼ਾਂ ਦਾ ਯੁੱਧ ਲੱਗ ਜਾਂਦਾ, ਜਿਸ ਤਰ੍ਹਾਂ ਯੂਕਰੇਨ ਤੇ ਰੂਸ ਦਾ ਲੱਗਿਆ ਸੀਗਾ, ਤਾਂ 2% ਵਾਲੇ ਜਾ ਕੇ ਉੱਥੇ ਖੜ ਗਏ ਸੀਗੇ ਔਰ ਉੱਥੇ ਜਾ ਕੇ ਲੰਗਰ ਲਾਏ ਹੋਏ ਸੀ, ਤੇ ਉਹ ਗੋਰੇ ਜਿਹੜੇ ਸੀ, ਉੱਥੋਂ ਦੇ ਲੋਕ ਸੀ, ਉੱਥੋਂ ਦੇ ਵਸਨੀਕ ਸੀਗੇ, ਹੈਰਾਨ ਸੀਗੇ ਕਿ ਇਹ ਕਿਹੜੀ ਕੌਮ ਆ ਗਈ ਹੈ ਜਿਹੜੇ ਫ੍ਰੀ ਫੂਡ ਦੇ ਰਹੇ ਆ।
ਜੀ, ਫ੍ਰੀ ਫੂਡ ਦੇਈ ਜਾਂਦੇ ਨੇ। ਇਹ ਉਹੀ 2% ਵਾਲੇ ਜੀ, ਤਾਂ ਹੀ ਅਸੀਂ ਲਿਖਿਆ ਤੇ ਮੈਨੂੰ ਸੱਚੀ ਫਖਰ ਹੁੰਦਾ ਕਿ ਅਸੀਂ ਉਹ 2% ਵਾਲਿਆਂ 'ਚ ਜਿਹੜੇ ਪੂਰੀ ਦੁਨੀਆ ਨਾਲ ਖੜੇ ਹੁੰਦੇ ਨੇ। ਸੋ ਫਖਰ ਹੁੰਦਾ, ਇਸ ਲਈ ਅਸੀਂ ਅੱਜ ਲਿਖਵਾ ਕੇ ਲੈ ਕੇ ਆਏ ਹਾਂ। ਬਹੁਤ ਜਲਦੀ ਇਹਦਾ ਗੀਤ ਵੀ ਰਿਲੀਜ਼ ਕਰਾਂਗੇ। ਬਣਾਇਆ ਮੈਂ ਪਹਿਲਾਂ ਵੀ ਹੋਇਆ ਸੀ, ਲੇਕਿਨ ਹੁਣ ਜਲਦੀ ਰਿਲੀਜ਼ ਕਰਾਂਗੇ।
ਰਾਜਸਥਾਨ ਵਾਲੇ ਆਏ ਸੀ, ਅੱਜ ਉਹਨਾਂ ਨਾਲ ਗੱਲਬਾਤ ਹੋਈ ਸੀ, ਤਾਂ ਉਹਨਾਂ ਤੋਂ ਵਿੱਚ ਇੱਕ ਨੌਜਵਾਨ ਕਹਿ ਰਿਹਾ ਸੀ ਕਿ ਫਿਕਰ ਨਾ ਕਰ ਪੰਜਾਬ ਸਿਆ, ਡੁੱਬਣ ਨਹੀਂ ਦਿੰਦੇ, ਕਿਉਂਕਿ ਸਾਡਾ ਭਰਾ ਹੈ ਤੂੰ,
ਹਾਂ, ਪੰਜਾਬ ਡੁੱਬਦਾ ਨਹੀਂ ਜੀ ਕਦੇ।
ਡੁੱਬਦਾ ਨਹੀਂ।
ਇਹ ਬਾਬੇ ਨਾਨਕ ਦੀ ਧਰਤੀ ਹੈ, ਇੱਥੇ ਕਿੰਨੇ ਗੁਰੂਆਂ ਪੀਰਾਂ ਦੀ ਚਰਨ ਛੋਹ ਹੈ, ਇਹ ਕਿਵੇਂ ਡੁੱਬ ਜੂਗਾ? ਇਹ ਤਾਂ ਦੁਨੀਆ ਨੂੰ ਤਾਰਨ ਵਾਲਾ ਪੰਜਾਬ ਹੈ।
ਪੂਰੇ ਪੰਜਾਬ ਦਾ ਦਰਿਆਈ ਇਲਾਕਾ ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਹੈ, ਲੋਕ ਡੁੱਬ ਰਹੇ ਨੇ, ਚਾਰ ਚਫੇਰੇ ਤਬਾਹੀ ਦਾ ਮੰਜ਼ਰ ਹੈ ਤੇ ਉਹਨਾਂ ਲੋਕਾਂ ਦੀ ਬਾਂਹ ਸਮਾਜ ਸੇਵੀਆਂ ਨੇ ਫੜੀ ਹੋਈ ਆ, ਸਿੱਖ ਜਥੇਬੰਦੀਆਂ ਨੇ ਫੜੀ ਹੋਈ ਆ ਤੇ ਕਾਰ ਸੇਵਾ ਵਾਲੇ ਬਾਬੇ ਜਿਹੜੇ ਆ ਉਹ ਆ ਕੇ ਉਹਨਾਂ ਨੂੰ ਲੰਗਰ ਪ੍ਰਸ਼ਾਦਾ ਜੋ ਵੀ ਸਮਾਨ ਚਾਹੀਦਾ ਉਹ ਆ ਕੇ ਦੇ ਰਹੇ ਨੇ। ਇਸ ਦੇ ਨਾਲ ਹੀ ਜਿਹੜੇ ਗਾਇਕ ਆ ਉਹ ਵੀ ਪਿੱਛੇ ਨਹੀਂ ਰਹੇ, ਕਿਉਂਕਿ ਉਹਨਾਂ ਨੂੰ ਵੀ ਆਪਣੇ ਪੰਜਾਬੀ ਭੈਣ ਭਰਾਵਾਂ ਮਾਤਾਵਾਂ ਦਾ ਦਰਦ ਆ ਜਿਹੜਾ ਉਹ ਦਿਖਾਈ ਦਿੱਤਾ ਤੇ ਇਸ ਵੇਲੇ ਉਹ ਪੂਰੇ ਪੰਜਾਬ ਦੇ ਜਿਹੜੇ ਗਾਇਕ ਸੀਗੇ ਉਹ ਵੀ ਹੜ੍ਹ ਪੀੜਤਾਂ ਦੇ ਨਾਲ ਜਾ ਕੇ ਉਹਨਾਂ ਨੂੰ ਜੋ ਵੀ ਰਾਸ਼ਨ ਪਾਣੀ ਜਾਂ ਹੋਰ ਚਾਹੀਦਾ ਤਾਂ ਉਹ ਉੱਥੇ ਜਾ ਕੇ ਦਿੰਦੇ ਨੇ। ਤਾਂ ਅਸੀਂ ਗੱਲਬਾਤ ਕਰਦੇ, ਸਾਡੇ ਨਾਲ ਇੰਦਰਜੀਤ ਨਿੱਕੂ ਆਏ ਹੋਏ ਨੇ, ਸਰਹੱਦੀ ਇਲਾਕਾ ਔਰ ਚੂੜੀ ਵਾਲਾ ਪਿੰਡ ਹੈ, ਤਾਂ ਸਾਡੇ ਨਾਲ ਯੁੱਧਵੀਰ ਮਾਨਕ ਵੀ ਮੌਜੂਦ ਆ। ਤਾਂ ਗੱਲਬਾਤ ਕਰਦੇ ਆ, ਭਾਜੀ ਕਿੱਦਾਂ ਦੇਖਦੇ ਹੋ ਕਿ ਪੂਰਾ ਪੰਜਾਬ ਇਸ ਵੇਲੇ ਤਰਾਈ ਤਰਾਈ ਕਰਦਾ ਪਿਆ, ਹੜ੍ਹ ਆਏ ਹੋਏ ਨੇ ਔਰ ਚਾਰ ਚਫੇਰੇ ਜਿਹੜਾ ਤਬਾਹੀ ਦਾ ਮੰਜ਼ਰ ਬਣਿਆ ਹੋਇਆ?
ਬਿਲਕੁਲ ਜੀ, ਮੈਨੂੰ ਤਾਂ ਸੱਚੀ ਐਂ ਲੱਗਦਾ ਕਿ ਜਿਹੜਾ ਵਕਤ ਆਪਾਂ ਗੱਲਾਂ ਤੇ ਵੀ ਲਾਉਂਦੇ ਹਾਂ, ਇਹ ਵੀ ਵਕਤ ਲੋਕਾਂ ਲਈ ਲਾਇਆ ਜਾਵੇ, ਕਿਉਂਕਿ ਸੀਰੀਅਸਲੀ ਲੋਕ ਇੰਨੇ ਪੀੜਤ ਨੇ ਜਿੱਥੇ ਕਿੰਨੇ ਕਿੰਨੇ ਦਿਨ ਤੋਂ ਲਾਈਟ ਨਹੀਂ ਹੈਗੀ, ਰਾਸ਼ਨ ਨਹੀਂ ਹੈਗਾ, ਲੋਕ ਛੱਤਾਂ ਤੇ ਚੜ੍ਹੇ ਬੈਠੇ ਨੇ, ਵਾਸ਼ਰੂਮ ਜਾਣ ਦੀ, ਫਰੈਸ਼ ਹੋਣ ਦੀ ਕੋਈ ਸੁਵਿਧਾ ਨਹੀਂ ਹੈਗੀ। ਔਰ ਮੱਛਰਾਂ ਲਈ ਉਹਨਾਂ ਕੋਲੇ ਕੋਈ ਓਡੋਮੋਸ ਜਾਂ ਕੋਈ ਇੱਦਾਂ ਦਾ ਸਿਸਟਮ ਨਹੀਂ ਹੈਗਾ, ਮੱਛਰਦਾਨੀਆਂ ਨਹੀਂ ਹੈਗੀਆਂ, ਤਰਪਾਲਾਂ ਨਹੀਂ ਹੈਗੀਆਂ ਸਿਰ ਤੇ। ਸੋ ਮੇਰਾ ਤਾਂ ਦਿਲ ਇਹ ਕਰਦਾ ਕਿ ਸਭ ਤੋਂ ਪਹਿਲਾਂ ਆਪਾਂ ਉੱਧਰ ਜਾ ਜਾ ਕੇ ਉਹਨਾਂ ਲੋਕਾਂ ਦੀ ਹੈਲਪ ਕਰੀਏ, ਕਿਉਂਕਿ ਜਿਹੜੀ ਸਾਈਡ ਅਜਨਾਲਾ ਸਾਈਡ 'ਚ ਉੱਧਰ ਬਹੁਤ ਲੋਕ ਪਹੁੰਚ ਚੁੱਕੇ ਨੇ, ਇੱਧਰ ਬਹੁਤ ਘੱਟ ਲੋਕ ਹੀ ਪਹੁੰਚੇ ਨੇ। ਪਿੰਡਾਂ 'ਚੋਂ ਜਿੰਨੀਆਂ ਜਿੰਨੀਆਂ ਟਰਾਲੀਆਂ ਮੈਂ ਇੱਧਰ ਆਉਂਦੀਆਂ ਦੇਖੀਆਂ ਨੇ, ਮੈਨੂੰ ਲੱਗਦਾ ਹਾਲੇ ਸਿਰਫ ਆਮ ਜਨਤਾ ਸਾਡੀ ਪਹੁੰਚ ਰਹੀ ਹੈ। ਜੇ ਸਾਡੇ ਕਲਾਕਾਰ ਭਾਈਚਾਰਾ ਜਾਂ ਜਿਹੜੇ ਹੋਰ ਬੜੇ ਫੀਲਡ ਵਾਲੇ ਲੋਕ ਨੇ, ਚਾਹੇ ਉਹ ਬਿਲਡਰਸ ਨੇ ਜਾਂ ਕੁਝ ਪੋਲੀਟੀਕਲ ਲੋਕ ਨੇ, ਜੋ ਪਹੁੰਚਣਗੇ ਉਹਨਾਂ ਦੇ ਪਿੱਛੇ ਪਿੱਛੇ ਲੋਕ ਵੀ ਆਉਣਗੇ। ਕਿਉਂਕਿ ਸਾਡੇ ਲੋਕਾਂ ਦਾ ਮੈਨੂੰ ਐਂ ਲੱਗਦਾ ਰੁਝਾਨ ਕੀ ਹੋ ਗਿਆ ਕਿ ਮੀਡੀਆ ਕਿੱਧਰ ਜ਼ਿਆਦਾ, ਆਪਾਂ ਉੱਧਰ ਚੱਲੀਏ ਵੀ ਸਾਡੀ ਫੋਟੋ ਲੱਗੂ, ਸਾਡਾ ਵੀਡੀਓ ਬਣੂ। ਸੋ ਆਹ ਸਮਾਂ ਮੈਨੂੰ ਐਂ ਲੱਗਦਾ ਕਿ ਫੋਟੋ ਵੀਡੀਓ ਵਾਲਾ ਨਹੀਂ ਹੈਗਾ, ਇਹ ਸਮਾਂ ਲੋਕਾਂ ਤੱਕ ਸਹੀ ਸਮਾਨ ਪਹੁੰਚਾਉਣ ਵਾਲਾ, ਤਾਂ ਕਿ ਸਾਡੇ ਜਿਹੜੇ ਭੈਣ ਭਰਾ ਨੇ ਉਹਨਾਂ ਦੀਆਂ ਜਾਨਾਂ ਬਚ ਸਕਣ। ਸੋ ਜ਼ਿਆਦਾ ਵਕਤ ਉਹ ਤੇ ਲਾਉਣਾ ਚਾਹੀਦਾ ਜੀ।
ਜਿੱਦਾਂ ਭਾਜੀ ਹੁਣ ਪੂਰਾ ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਹੈ, ਤਾਂ ਸਮਾਜ ਸੇਵੀ ਵੀ ਆ ਰਹੇ ਆ, ਕਾਰ ਸੇਵਾ ਵਾਲੇ ਬਾਬੇ ਵੀ ਆ ਰਹੇ ਆ, ਸਿੱਖ ਜਥੇਬੰਦੀਆਂ ਵੀ ਆਈਆਂ, ਤੇ ਬਾਬੇ ਨਾਨਕ ਦਾ ਜਿਹੜਾ ਲੰਗਰ ਸੀਗਾ 20 ਰੁਪਏ ਦੇ ਨਾਲ ਜਿਹੜੀ ਪ੍ਰਥਾ ਸ਼ੁਰੂ ਕੀਤੀ ਸੀ, ਔਰ ਅੱਜ ਪੂਰਾ ਪੰਜਾਬ ਸਾਰਾ ਉਮੜ ਕੇ ਆ ਗਿਆ ਉਹਨਾਂ ਵੀਰਾਂ ਲਈ ਜਿਹੜੇ ਡੁੱਬ ਰਹੇ ਸੀ, ਜਿਹੜੇ ਮਰ ਰਹੇ ਸੀ, ਜਿਨ੍ਹਾਂ ਦਾ ਸਭ ਕੁਝ ਤਬਾਹ ਹੋ ਗਿਆ ਸੀਗਾ।
ਜੀ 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 ਜੀ
ਤਾਂ ਆਪਾਂ ਜੇਕਰ ਗੱਲ ਕਰੀਏ ਤਾਂ ਹੁਣ ਜਿੱਦਾਂ ਤੁਸੀਂ ਗੱਲ ਕਰ ਰਹੇ ਕਿ ਵੱਡੇ ਵੱਡੇ ਜਿਹੜੇ ਲੋਕ ਨੇ, ਜਿਨ੍ਹਾਂ ਦੇ ਵਪਾਰ ਵੱਡੇ ਵੱਡੇ ਨੇ, ਉਹ ਨਹੀਂ ਦਿਖਾਈ ਦੇ ਰਹੇ, ਕਿਉਂਕਿ ਪਿੰਡਾਂ ਦੇ ਲੋਕ ਹੀ ਆ ਰਹੇ ਆ ਜਿਹੜੇ ਜਿਨ੍ਹਾਂ ਦਾ ਤਗੜੇ ਤਗੜੇ ਬਿਜ਼ਨਸ ਨੇ, ਆਪਾਂ ਕਹਿ ਸਕਦੇ ਕਿ ਜਿਨ੍ਹਾਂ ਦੇ ਨਾਮਵਰ ਬ੍ਰਾਂਡ ਚੱਲਦੇ ਨੇ।
ਜੀ ਜੀ। ਮੈਨੂੰ ਪਤਾ ਨਹੀਂ ਕਿਉਂ ਲੱਗਦਾ ਜੀ ਉਹਨਾਂ ਨੂੰ ਸਭ ਤੋਂ ਪਹਿਲਾਂ ਅੱਗੇ ਆਉਣਾ ਚਾਹੀਦਾ। ਮੈਂ ਜਿੱਦਾਂ ਮੇਰਾ ਜਿਹੜਾ ਰੌਲਾ ਪਿਆ ਸੀ, ਉਹ ਤੋਂ ਬਾਅਦ 'ਚ ਜਿੰਨੇ ਕੁ ਪੈਸੇ ਮੈਂ ਕਮਾਏ ਨੇ, ਮੇਰਾ ਦਿਲ ਕਰਦਾ ਮੈਂ ਉਹ ਸਾਰੇ ਪੈਸੇ ਇਹਨਾਂ ਚੀਜ਼ਾਂ 'ਚ ਹੁਣ ਰੂਟੀਨ ਦੇ ਵਿੱਚ ਜਦੋਂ ਅਸੀਂ ਨਿਕਲਣਾ, ਜਿੰਨਾ ਪੈਸਾ ਮੇਰੇ ਕੋਲ ਪਿਆ ਮੈਂ ਸਾਰਾ ਇਹਨਾਂ ਚੀਜ਼ਾਂ ਤੇ ਲਾ ਦੇਣਾ, ਤਾਂ ਕਿ ਸਾਡੇ ਇਹ ਲੋਕ ਨੇ ਜਿਨ੍ਹਾਂ ਨੇ ਮੈਨੂੰ ਬਚਾਇਆ ਉਸ ਸਮੇਂ। ਜੇ ਮੈਂ ਸਾਲ ਡੇਢ ਦੋ ਸਾਲ ਦੇ ਵਿੱਚ ਬਹੁਤ ਪੈਸਾ ਫਿਰ ਕਮਾ ਸਕਦਾ, ਜੇ ਅੱਜ ਲੋਕਾਂ ਦੀਆਂ ਜਾਨਾਂ ਬਚਾ ਲਈਆਂ, ਪਿੰਡਾਂ 'ਚ ਫਿਰ ਖੁਸ਼ਹਾਲੀ ਆ ਗਈ, ਮੈਂ ਤਾਂ ਫਿਰ ਪੈਸੇ ਕਮਾ ਲੂੰਗਾ। ਲੇਕਿਨ ਸਭ ਤੋਂ ਪਹਿਲਾਂ ਜ਼ਰੂਰੀ ਕੀ ਹੈ ਨਾ ਲੋਕਾਂ ਦੀਆਂ ਜਾਨਾਂ ਬਚਾਉਣੀਆਂ। ਪਿੰਡਾਂ 'ਚ ਖੁਸ਼ਹਾਲੀ ਹੋਊਗੀ ਤੇ ਸਾਡੇ ਘਰ ਖੁਸ਼ਹਾਲ ਹੋਣਗੇ।
ਬਿਲਕੁਲ, ਜਿਹੜਾ ਕਿਸਾਨ ਅੱਜ ਡੁੱਬ ਰਿਹਾ, ਜਿਹੜਾ ਸਾਰੇ ਮੁਲਕ ਦਾ, ਸਾਰੇ ਆਮ ਦਾ
ਸਾਰੀ ਦੁਨੀਆ ਦਾ ਅੰਨਦਾਤਾ ਜੀ। ਮੈਂ ਤਾਂ ਸੱਚੀ ਸੋਚਦਾ ਕਿ ਅੱਜ ਪੰਜਾਬ ਤੇ ਵਿਪਤਾ ਪਈ ਹੈ, ਪੰਜਾਬ ਦੇ ਵਿੱਚ ਪੰਜਾਬ ਵਾਲੇ ਇੱਕ ਦੂਜੇ ਦਾ ਸਾਥ ਦਿੰਦੇ ਨੇ, ਬਾਹਰਲੇ ਕਿਉਂ ਨਹੀਂ ਪਹੁੰਚ ਰਹੇ ਇੱਥੇ?
ਅੰਨਦਾਤਾ। ਜਿੱਦਾਂ ਹੁਣ ਅੱਜ ਅਸੀਂ ਕੁਝ ਲੋਕ ਆਏ ਹੋਏ ਸੀਗੇ ਰਾਜਸਥਾਨ ਤੋਂ ਵੀ, ਹਰਿਆਣੇ ਵਾਲੇ ਵੀ ਆ ਰਹੇ, ਕਿਉਂਕਿ ਉਹਨਾਂ ਭਰਾ, ਇੱਕ ਭਰਾ ਡੁੱਬ ਰਿਹਾ ਤੇ ਦੋ ਭਰਾ ਨਾਲ ਆ ਕੇ ਖੜ ਗਏ।
ਜੀ
ਉੱਥੋਂ ਦੇ ਜਿਹੜੇ ਪੰਜਾਬੀ ਲੋਕ ਸੀ ਉਹ ਵੀ ਆ ਕੇ ਖੜੇ ਹੋਏ।
ਜੀ
ਤੁਸੀਂ ਸਾਰੇ ਹਾਲਾਤ ਦੇਖੇ ਹੋਏ ਨੇ, ਜਿੱਦਾਂ ਵੱਖ-ਵੱਖ ਏਰੀਏ 'ਚ ਗਏ ਹੋਏ, ਕਦੇ ਦਿਲ ਨਹੀਂ ਰੋਂਦਾ ਵੇਖ ਕੇ?
ਜੀ ਜੀ
ਅੱਖ ਤਾਂ ਨਮ ਤਾਂ ਹੁੰਦੀ ਹੈ ਕਿ ਜਦੋਂ ਵੇਖਦੇ ਹਾਂ ਕਿ ਇੱਕ ਮਾਤਾ ਰੋ ਰਹੀ ਹੈ, ਇੱਕ ਭੈਣ ਕੁਰਲਾ ਰਹੀ ਹੈ, ਔਰ ਈਵਨ ਕਿ ਕਈ ਇਵੇਂ ਦੀਆਂ ਲੇਡੀਜ਼ ਸੀ ਜਿਨ੍ਹਾਂ ਨੇ ਆਪਣੀਆਂ ਧੀਆਂ ਦਾ ਜਿਹੜਾ ਦਾਜ ਜੋੜਿਆ ਹੋਇਆ ਸੀਗਾ ਉਹ ਵੀ ਰੁੜ ਗਿਆ।
ਜੀ।
ਪਰ ਉਹਨਾਂ ਵਾਸਤੇ ਮਤਲਬ ਕਿ ਜਿਹੜੀਆਂ ਜ਼ਮੀਨਾਂ ਸੀ ਖਤਮ ਹੋ ਗਈਆਂ, ਅਗਲੀ ਕਣਕ ਵੀ ਨਹੀਂ ਬੀਜੀ ਜਾਣੀ, ਤੇ ਰੋਣ ਤੋਂ ਇਲਾਵਾ ਉਹਨਾਂ ਦੇ ਪੱਲੇ ਕੁਝ ਨਹੀਂ ਹੈ।
ਮੈਂ ਭਾਜੀ ਰਾਤੀ ਵੀਡੀਓ ਦੇਖਦਾ ਸੀਗਾ, ਇੱਕ ਫੈਮਿਲੀ ਆਪਣੇ ਛੋਟੇ ਬੱਚੇ ਨੂੰ, ਬਹੁਤ ਛੋਟਾ ਸੀਗਾ, ਮੈਨੂੰ ਲੱਗਦਾ 2-4 ਮਹੀਨਿਆਂ ਦਾ ਹੋਣਾ। ਉਹਨੂੰ ਜਿਵੇਂ ਉਹ ਇੱਕ ਵਾਰ ਉਹ ਆਪਾਂ ਸੁਣਦੇ ਹਾਂ ਕ੍ਰਿਸ਼ਨ ਜੀ ਨੂੰ ਇਦਾਂ ਉਹ ਉੱਪਰ ਪਾਣੀ 'ਚੋਂ ਇਦਾਂ ਲੱਗਿਆ ਸੀ ਨਾ, ਉਹ ਬੱਚੇ ਨੂੰ ਇਦਾਂ ਆਪਣੇ ਉੱਪਰ ਚੱਕੀ ਜਾ ਰਹੇ ਨੇ ਤੇ ਅੱਗਿਓਂ ਕੋਈ ਮੁੰਡਾ ਭੱਜਿਆ ਆਉਂਦਾ, ਉਹ ਆ ਕੇ ਉਹਨੇ ਬੱਚਾ ਫੜਿਆ, ਉਹਨੇ ਇਦਾਂ ਕਰਕੇ ਅੱਗੇ ਲੈ ਗਿਆ, ਕਿਉਂਕਿ ਹੱਥ ਅੱਗੇ ਕਿੰਨੀ ਦੇਰ ਤੋਂ ਤੁਰੇ ਆਉਂਦੇ ਹੋਣਗੇ ਉਹ। ਉਹ ਦੋਨੋਂ ਜਾਣੇ ਹਸਬੈਂਡ ਵਾਈਫ ਪਾਣੀ ਵਿੱਚ ਜਾ ਰਹੇ ਨੇ। ਕਿੰਨੇ ਬਜ਼ੁਰਗ ਜਿਹੜੇ ਅਸੀਂ ਰੁੜਦੇ ਦੇਖੇ ਨੇ। ਇੱਕ ਕੱਲ ਬਜ਼ੁਰਗ ਨਿਕਲਿਆ, ਉਹ ਕੀ ਹੁੰਦੀ ਆ ਉਹ ਤੇਲ ਵਾਲੀ ਪੀਪੀ ਜੀ, ਉਹਦੇ ਉੱਤੋਂ ਉਹਦੇ ਨਾਲ ਬਚ ਕੇ ਬਾਹਰ ਨਿਕਲਿਆ ਤੇ ਬਾਹਰ ਨਿਕਲ ਕੇ ਉਹਨੂੰ ਪੁੱਛਿਆ, ਬਾਬਾ ਜੀ ਕਿਵੇਂ ਹੋ? ਕਹਿੰਦਾ ਚੜ੍ਹਦੀ ਕਲਾ 'ਚ।
ਚੜ੍ਹਦੀ ਕਲਾ।
ਕਹਿੰਦਾ ਕਦੇ ਮੈਂ ਥੱਲੇ, ਕਦੇ ਮੇਰੀ ਪੀਪੀ ਥੱਲੇ, ਕਹਿੰਦਾ ਅਸੀਂ ਐਂ ਕਰਦੇ ਕਰਦੇ ਦੋਨੋਂ ਬਾਹਰ ਆ ਗਏ। ਲੋਕਾਂ ਦੇ ਹੌਸਲੇ ਬਹੁਤ ਬੁਲੰਦ ਨੇ ਸਾਡੇ ਪੰਜਾਬੀਆਂ ਦੇ। ਸਿਚੁਏਸ਼ਨ ਜਿਹੋ ਜਿਹੀ ਵੀ ਮਰਜ਼ੀ ਹੈ, ਲੇਕਿਨ ਅਸੀਂ ਇਹ ਚੋਂ ਨਿਕਲਣਾ ਜਾਣਦੇ ਹਾਂ, ਕਿਉਂਕਿ ਬਾਬੇ ਨਾਨਕ ਦਾ ਲੰਗਰ ਕਦੇ ਵੀ ਨਾ ਖਤਮ ਹੋਇਆ ਨਾ ਖਤਮ ਹੋਣਾ, ਹਮੇਸ਼ਾ ਵੱਧਦਾ ਰਹਿਣਾ। ਲੇਕਿਨ ਇਸ ਸਮੇਂ ਜਿਹੜੀ ਉਹੀ ਬਾਰ-ਬਾਰ ਗੱਲ ਕਿ ਜਿਹੜੇ ਥੋੜ੍ਹੇ ਜਿਹੇ ਵੱਡੇ ਲੋਕ ਨੇ, ਜਿਹੜੇ ਇਹਨਾਂ ਲੋਕਾਂ ਤੋਂ ਆਪਣਾ ਰੋਜ਼ਗਾਰ ਚਲਾਉਂਦੇ ਨੇ, ਇਹਨਾਂ ਲੋਕਾਂ ਸਿਰ ਤੇ ਆਪਣੀਆਂ ਫੈਕਟਰੀਆਂ, ਵੱਡੇ ਵੱਡੇ ਬਿਲਡਿੰਗਾਂ ਬਣਾਉਂਦੇ ਨੇ, ਪੋਲੀਟੀਕਲ ਲੋਕ ਨੇ ਜਿਹੜੇ ਇਹਨਾਂ ਲੋਕਾਂ ਸਿਰ ਤੇ ਕੁਰਸੀਆਂ ਤੇ ਬੈਠੇ ਨੇ, ਉਹਨਾਂ ਲੋਕਾਂ ਨੂੰ ਗਰਾਊਂਡ ਤੇ ਨਿਕਲਣ ਦੀ ਬਹੁਤ ਜ਼ਰੂਰਤ ਹੈ ਤਾਂ ਕਿ ਲੋਕਾਂ ਤੱਕ ਪ੍ਰੋਪਰ ਸਹੂਲਤ ਪਹੁੰਚ ਸਕੇ।
ਇਹਨਾਂ ਲੋਕਾਂ ਬਾਰੇ ਕੀ ਕਹੋਗੇ, ਕਿਉਂਕਿ ਤੁਸੀਂ ਇਹਨਾਂ ਨੂੰ ਜਿਹੜਾ ਰਾਸ਼ਨ ਪਾਣੀ ਜਾਂ ਹੋਰ ਸਮਾਨ ਦੇਣ ਆਏ ਹੋ, ਜਦੋਂ ਅਸੀਂ ਆਪਾਂ ਇੱਥੇ ਆ ਕੇ ਰੁਕੇ ਸੀ ਤਾਂ ਤੁਸੀਂ ਡਿਵਾਈਡ ਕਰ ਰਹੇ ਸੀ, ਸਾਨੂੰ ਅੱਗੇ ਅੱਗੇ ਦੇ ਰਹੇ ਸੀ, ਤਾਂ ਇੱਥੇ ਇੱਕ ਭੈਣ ਖੜੀ ਹੋਈ ਸੀ, ਉਹ ਆਪਣੇ ਹਸਬੰਡ ਨੂੰ ਕਹਿ ਰਹੀ ਸੀ ਕਿ ਦੁੱਧ ਲੈ ਕੇ ਆਓ, ਚਾਹ ਪੱਤੀ ਲੈ ਕੇ ਆਓ, ਅਸੀਂ ਚਾਹ ਬਣਾਉਣੀ ਹੈ।
ਜੀ ਜੀ ਹਾਂ ਹਾਂ, ਇਹ ਤਾਂ ਰੂਟੀਨ 'ਚ ਦੇਖਦੇ ਆ
ਇੱਕ ਪਾਸੇ ਦੇਖੋ ਕਿ ਉਹਨਾਂ ਦੇ ਘਰੇ ਮੈਨੂੰ ਨਹੀਂ ਲੱਗਦਾ ਕਿ ਹਾਂ ਬਿਲਕੁਲ
ਆਹ ਤਾਂ ਆਪਾਂ ਸੁੱਕੀ ਜਗ੍ਹਾ ਤੇ ਖੜੇ ਨਾ, ਕੱਲਾ ਮੀਂਹ ਪਿਆ ਇੱਥੇ ਤਾਂ। ਅਸੀਂ ਪਰਸੋਂ ਚੌਥੇ ਜਿਹੜੇ ਉਧਰ ਪਿੰਡਾਂ ਜਦੋਂ ਕਿਸ਼ਤੀ 'ਚ ਅਸੀਂ ਜਾਂਦੇ ਸੀ ਨਾ, ਕਿਸ਼ਤੀ ਦੇ ਵਿੱਚ ਸਾਨੂੰ ਸਰੋਪੇ ਪਾਏ ਜਾ ਰਹੇ ਨੇ ਤੇ ਨਾਲ ਅੰਦਰੋਂ ਚਾਹ ਦਾ ਤੇ ਦੁੱਧ ਦਾ ਗਲਾਸ ਲਿਆਂਦਾ ਜਾ ਰਿਹਾ। ਕੋਈ ਚਾਹ ਲੈ ਕੇ, ਅਸੀਂ ਕਹਿੰਦੇ ਕਿ ਨਹੀਂ ਅਸੀਂ ਦੁੱਧ ਚਾਹ ਨਹੀਂ ਪੀਣਾ, ਸਾਨੂੰ ਪਹਿਲਾਂ ਕੰਮ ਕਰ ਲੈਣ ਦਿਓ। ਨਹੀਂ ਨਹੀਂ, ਤੁਸੀਂ ਪੁੱਤ ਇੱਥੇ ਤੱਕ ਆਏ ਹੋ, ਸਾਡੇ ਲਈ ਆਏ ਹੋ ਤੁਸੀਂ, ਸਾਡਾ ਚਾਹ ਪਿਲਾਉਣਾ ਫਰਜ਼ ਬਣਦਾ। ਪਤਾ ਨਹੀਂ ਲੋਕਾਂ ਦੇ ਕੈਸੇ ਜਿਗਰੇ ਨੇ ਸੱਚੀ ਸਾਡੇ ਪੰਜਾਬ ਵਾਲਿਆਂ ਦੇ, ਇਹ ਹੌਸਲਿਆਂ ਨਾਲ ਹੀ ਨਿਕਲ ਜਾਂਦੇ।
ਕੋਈ ਦੋ ਬੋਲ, ਹਾਂ ਕੋਈ ਦੋ ਬੋਲ ਪੰਜਾਬ ਦੇ ਉਹਨਾਂ ਨੌਜਵਾਨਾਂ ਲਈ, ਪੰਜਾਬ ਦੇ ਉਹਨਾਂ ਲੋਕਾਂ ਲਈ ਜਿਹੜੀ ਬਹਾਦਰ ਕੌਮ ਗਿਣੀ ਗਈ ਹੈ, ਤੇ ਅੱਜ ਆਪ ਦੇ ਭੈਣ ਭਰਾਵਾਂ ਨਾਲ ਜਿਹੜੇ ਡੁੱਬਦੇ ਉਹਨਾਂ ਨਾਲ ਆ ਕੇ, ਜਿਹਨਾਂ ਕਹਿੰਦੇ ਨੇ ਕਿ ਡੁੱਬਦੇ ਨੂੰ ਤਿਨਕੇ ਦਾ ਸਹਾਰਾ ਹੁੰਦਾ, ਉਹ ਆ ਕੇ ਖੜ ਕੇ ਕੋਈ ਦੋ ਬੋਲ।
ਇਹਨਾਂ ਲਈ ਤਾਂ ਬੋਲ ਵਰਡ ਬਹੁਤ ਛੋਟੀਆਂ ਚੀਜ਼ਾਂ ਨੇ ਜੀ। ਕੁਛ ਇਹ ਕਹੀਏ ਕਿ ਸਾਡੇ ਪੰਜਾਬੀਆਂ ਲਈ ਅਸੀਂ ਆਹ ਗੱਲ ਬੋਲ ਦਈਏ, ਬਹੁਤ ਛੋਟੀਆਂ ਗੱਲਾਂ ਨੇ। ਤਾਰੀਫਾਂ ਤਾਂ ਹਮੇਸ਼ਾ ਗਾਣਿਆਂ 'ਚ ਅਸੀਂ ਕਰਦੇ ਹਾਂ, ਇਹਨਾਂ ਲਈ ਸਾਰੇ ਸ਼ਬਦ ਛੋਟੇ ਨੇ ਕਿਉਂਕਿ ਸ਼ਬਦਾਂ ਤੋਂ ਬਹੁਤ ਉੱਪਰ ਨੇ। ਜਦੋਂ ਵੀ ਕੋਈ ਬਿਪਤਾ ਪੈਂਦੀ ਹੈ ਨਾ, ਇਹ ਇੱਕ ਦੂਜੇ ਨਾਲ ਸੱਚੀ ਜਿਵੇਂ ਰੱਬ ਆ ਕੇ ਨਹੀਂ ਖੜਦਾ, ਐਦਾਂ ਖੜ ਜਾਂਦੇ ਨੇ। ਮੈਨੂੰ ਕਈ ਵਾਰ ਫੀਲ ਹੁੰਦਾ ਜਿੱਦਣ ਮੈਂ ਪ੍ਰੋਬਲਮ ਸੀਗਾ, ਜਦ ਤੱਕ ਨਹੀਂ ਪਤਾ ਸੀ ਕਿਸੇ ਨੂੰ, ਜਦ ਤੱਕ ਸਭ ਚੱਲਦਾ ਸੀ ਰੂਟੀਨ 'ਚ, ਜਿੱਦਣ ਪਤਾ ਲੱਗ ਗਿਆ ਐਦਾਂ ਹੜ੍ਹ ਆਇਆ ਲੋਕਾਂ ਦਾ ਕਿ ਤੂੰ ਦੱਸ ਤੇਰੀ ਪ੍ਰੋਬਲਮ ਕੀ ਹੈ। ਸਾਡੇ ਲੋਕ ਐਦਾਂ ਭੱਜਦੇ ਨੇ ਕਿ ਇਹ ਸਾਡੇ ਬੰਦੇ ਨੂੰ ਵਿਪਤਾ ਪੈ ਕਿਵੇਂ ਹੋ ਗਈ, ਇਹ ਤੇ ਆ ਪ੍ਰੋਬਲਮ ਆ ਕਿਵੇਂ ਗਈ, ਇਹ ਸਾਡਾ ਸੀ, ਇਹ ਨਾਲ ਹੀ ਆ ਕੇ ਖੜ ਜਾਂਦੇ ਨੇ।
ਤੁਸੀਂ ਇੱਕ ਲਿਖਿਆ ਕਿ ਸਾਡਾ ਪੰਜਾਬ 2% ਵਾਲੇ, ਕਿਉਂਕਿ 2% ਵਾਲਿਆਂ ਦੇ ਸਭ ਤੋਂ ਵੱਧ ਕੁਰਬਾਨੀਆਂ ਹੈਗੀਆਂ।
ਜੀ
2% ਵਾਲੇ ਜੇਕਰ ਕਿਸੇ ਦੂਸਰੇ ਜਗ੍ਹਾ ਤੇ ਕਿਸੇ ਦੂਸਰੇ ਦੇਸ਼ਾਂ ਦਾ ਯੁੱਧ ਲੱਗ ਜਾਂਦਾ, ਜਿੱਦਾਂ ਯੂਕਰੇਨ ਤੇ ਰੂਸ ਦਾ ਲੱਗਿਆ ਸੀਗਾ, ਤਾਂ 2% ਵਾਲੇ ਜਾ ਕੇ ਉੱਥੇ ਖੜ ਗਏ ਸੀਗੇ ਔਰ ਉੱਥੇ ਜਾ ਕੇ ਲੰਗਰ ਲਾਏ ਹੋਏ ਸੀ, ਤੇ ਉਹ ਗੋਰੇ ਜਿਹੜੇ ਸੀ, ਉੱਥੋਂ ਦੇ ਲੋਕ ਸੀ, ਉੱਥੋਂ ਦੇ ਵਸਨੀਕ ਸੀਗੇ, ਹੈਰਾਨ ਸੀਗੇ ਕਿ ਇਹ ਕਿਹੜੀ ਕੌਮ ਆ ਗਈ ਹੈ ਜਿਹੜੇ ਫ੍ਰੀ ਫੂਡ ਦੇ ਰਹੇ ਆ।
ਜੀ ਜੀ, ਫ੍ਰੀ ਫੂਡ ਦੇਈ ਜਾਂਦੇ ਨੇ।
ਹੂੰ ਹੂੰ
ਇਹ ਉਹੀ 2% ਵਾਲੇ ਜੀ, ਤਾਂ ਹੀ ਅਸੀਂ ਲਿਖਿਆ ਤੇ ਮੈਨੂੰ ਸੱਚੀ ਫਖਰ ਹੁੰਦਾ ਹੈ ਕਿ ਅਸੀਂ ਉਹ 2% ਵਾਲਿਆਂ 'ਚ ਹਾਂ ਜਿਹੜੇ ਪੂਰੀ ਦੁਨੀਆ ਨਾਲ ਖੜੇ ਹੁੰਦੇ ਨੇ।
ਹੂੰ ਹੂੰ ਹੂੰ
ਸੋ ਫਖਰ ਹੁੰਦਾ, ਇਸ ਲਈ ਅਸੀਂ ਅੱਜ ਲਿਖਵਾ ਕੇ ਲੈ ਕੇ ਆਏ ਹਾਂ। ਬਹੁਤ ਜਲਦੀ ਇਹਦਾ ਗੀਤ ਵੀ ਰਿਲੀਜ਼ ਕਰਾਂਗੇ। ਬਣਾਇਆ ਮੈਂ ਪਹਿਲਾਂ ਵੀ ਹੋਇਆ ਸੀ, ਲੇਕਿਨ ਹੁਣ ਜਲਦੀ ਰਿਲੀਜ਼ ਕਰਾਂਗੇ
ਪੰਜਾਬ ਦੇ ਜਿਹੜੇ ਉਹ ਸਿੰਗਰ ਜਿਹੜੇ ਹਾਲੀ ਤੱਕ ਵੀ ਬਾਹਰ ਨਹੀਂ ਨਿਕਲੇ, ਕਿਉਂਕਿ ਇਸ ਵੇਲੇ ਅੱਜ ਲੋੜ ਹੈ, ਪੰਜਾਬੀਆਂ ਨੂੰ ਲੋੜ ਹੈਗੀ, ਉਹਨਾਂ ਸਿੰਗਰਾਂ ਨੂੰ ਵੀ ਲੋੜ ਹੈਗੀ ਹੈ ਕਿ ਉਹ ਵੀ ਬਾਹਰ ਨਿਕਲ ਕੇ ਆ ਆਪਣੇ।
ਜੀ। ਮੈਨੂੰ ਕਾਫੀ ਆਰਟਿਸਟਾਂ ਦੇ ਫੋਨ ਆਏ, ਜਿਨ੍ਹਾਂ ਚੋਂ ਰਾਤ ਮੀਕੇ ਉਹਨਾਂ ਨੇ ਰਾਸ਼ਨ ਭੇਜਿਆ, ਕਹਿੰਦੇ ਜਿੱਥੇ ਜਿੱਥੇ ਤੈਨੂੰ ਜਿਹੜੀ ਚੀਜ਼ ਜ਼ਰੂਰਤ ਆ ਮੈਨੂੰ ਦੱਸ ਚੱਲੀ, ਮੈਂ ਭੇਜੀ ਚੱਲੂੰਗਾ। ਤੇ ਉਹ ਤੋਂ ਬਿਨਾਂ ਚੰਡੀਗੜ੍ਹ ਤੋਂ ਕਾਫੀ ਲੋਕ, ਪੂਨਮ ਸੂਦ ਰਾਤ ਨੂੰ ਚੱਲ ਪੈਣੀ ਆ ਜੋ ਉਹਨੇ ਸਵੇਰ ਤੱਕ ਪਹੁੰਚ ਜਾਣਾ। ਕਨਈਆ ਮਿੱਤਲ ਦਾ ਫੋਨ ਆ ਕੇ ਭਾਜੀ ਤੁਸੀਂ ਕਿੱਥੇ ਹੋ, ਮੈਂ ਵੀ ਆ ਕੇ ਸੇਵਾ ਕਰਨਾ ਚਾਹੁੰਦਾ। ਕੱਲ ਕਨਈਆ ਮਿੱਤਲ ਵੀ ਪਹੁੰਚੂਗਾ। ਕੁਝ ਹੋਰ ਪੋਲੀਟੀਕਲ ਲੋਕ ਜਿਹੜੇ ਮੇਰੇ ਸਰਕਲ ਦੇ ਨੇ, ਉਹਨਾਂ ਨਾਲ ਮੇਰੀ ਗੱਲ ਹੋਈ, ਉਹ ਵੀ ਕਹਿੰਦੇ ਅਸੀਂ ਕੱਲ ਜਾਂ ਪਰਸੋਂ ਤੱਕ ਅਸੀਂ ਵੀ ਪਹੁੰਚਾਂਗੇ। ਸੋ ਮੇਰੀ ਕੋਸ਼ਿਸ਼ ਆ ਜਿੰਨੇ ਬੰਦੇ ਜਿਹੜੇ ਮੇਰੇ ਸਰਕਲ 'ਚ ਨੇ ਉਹ ਤਾਂ ਘੱਟੋ ਘੱਟ ਆਉਣ। ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਨੇ, ਉਹ ਆਮ ਆਦਮੀ ਪਾਰਟੀ ਆ, ਉਹ ਬੀਜੇਪੀ ਆ, ਉਹ ਕਾਂਗਰਸ ਆ, ਇਹਨਾਂ ਗੱਲਾਂ ਨਾਲ ਕੋਈ ਲੈਣ ਦੇਣ ਨਹੀਂ। ਮੇਰੇ ਮਿੱਤਰ ਨੇ, ਮੈਂ ਸਾਰੇ ਹੌਲੀ ਹੌਲੀ ਕਰਕੇ ਜਗ੍ਹਾ ਜਗ੍ਹਾ ਬੁਲਾ ਲੈਣੇ ਨੇ।
ਤੁਸੀਂ ਗੱਲ ਕਰ ਰਹੇ ਸੀ ਕਿ ਤੁਹਾਨੂੰ ਇੱਕ ਕਰਨਾਟਕਾ ਤੋਂ ਵੀ ਕਿਸੇ ਲੜਕੀ ਦਾ ਫੋਨ ਆਇਆ।
ਹਾਂ, ਕੀ ਸੀ, ਮੈਂ ਨਾਂ ਭੁੱਲ ਜਾਂਦਾ, ਨੀਰਜਾ ਕਪਲੇਸ਼ਾ, ਕਪਲਾ, ਨੀਰਿਸ਼ਾ ਨਹੀਂ, ਕੀ ਸੀ, ਨੀਰਜਾ ਕਪਲੇਸ਼ਾ, ਨਹੀਂ ਯਾਰ ਗਲਤ ਆ ਕੁਛ, ਗਲਤ ਆ ਕੁਛ। ਉਹ
ਤਾਂ ਬਿਲਕੁਲ ਜਿੱਦਾਂ ਗੱਲ ਕਰੀਏ ਕਿ ਪੂਰਾ ਪੰਜਾਬ ਉਮੜਿਆ ਹੋਇਆ ਆਪਣੇ ਜਿਹੜੇ ਡੁੱਬਦੇ ਭਰਾਵਾਂ ਨੂੰ ਬਚਾਉਣ ਲਈ, ਤੇ ਇੱਕ ਕਰਨਾਟਕਾ ਤੋਂ ਫੋਨ ਆਇਆ ਇੱਕ ਲੜਕੀ ਦਾ, ਕੀ ਨਾਮ ਸੀ?
ਜੀ ਹਾਂ, ਆ ਗਿਆ ਮੇਰੇ ਸਾਹਮਣੇ। ਉਹਦਾ ਕੀ ਹੋਇਆ, ਮੈਨੂੰ ਕਹਿੰਦੀ ਵੀਰੇ ਮੈਂ ਬਹੁਤ ਪਰੇਸ਼ਾਨ ਆ, ਮੈਨੂੰ ਸਮਝ ਨਹੀਂ ਲੱਗਦੀ, ਮੈਂ ਸੇਵਾ ਭੇਜਣਾ ਚਾਹੁੰਦੀ ਹਾਂ, ਮੈਂ ਕਿੱਥੇ ਭੇਜਾਂ? ਮੈਂ ਕਿਹਾ ਵੀ ਭੈਣ ਤੁਸੀਂ ਕੋਈ ਲੋੜ ਨਹੀਂ, ਸਾਰਾ ਰਾਸ਼ਨ ਬਹੁਤ ਪਹੁੰਚ ਚੁੱਕਿਆ, ਵੀ ਕਿਸੇ ਚੀਜ਼ ਦੀ ਲੋੜ ਹੀ ਨਹੀਂ ਹੈਗੀ। ਕਹਿੰਦੀ ਵੀਰੇ ਨਹੀਂ, ਕਹਿੰਦੀ ਮੈਨੂੰ ਐਂ ਲੱਗੀ ਜਾਂਦਾ ਵੀ ਪਤਾ ਨਹੀਂ ਕਿਉਂ ਤੁਹਾਡੇ ਤੇ ਐਂ ਫੇਤ ਹੋ ਰਿਹਾ ਵੀ ਤੁਸੀਂ ਸਹੀ ਜਗ੍ਹਾ ਤੇ ਪਹੁੰਚਾ ਦੋਗੇ ਸਾਡਾ ਜੋ ਵੀ ਅਸੀਂ ਚਾਹੁੰਦੇ ਆ, ਤੇ ਮੇਰਾ ਵੀਰ ਬਣ ਕੇ ਮੇਰਾ ਸੁਨੇਹਾ ਲੈ ਚਲੋ ਜੋ ਵੀ ਰਾਸ਼ਨ ਭੇਜ ਰਹੀ ਹਾਂ ਮੈਂ। ਮੈਂ ਕਿਹਾ ਭੈਣ ਫਿਰ ਮੈਨੂੰ ਇਹ ਨਾ ਕਹੀ ਵੀ ਮੈਂ ਤੇਰੇ ਅਕਾਊਂਟ 'ਚ ਪੈਸੇ ਪਾਉਣ ਲੱਗੀ ਹਾਂ। ਕਹਿੰਦੀ ਵੀਰੇ ਮੇਰੇ ਕੋਲ ਰਸਤਾ ਕੋਈ ਨਹੀਂ। ਫਿਰ ਅਸੀਂ ਕੀ ਕੀਤਾ, ਫਿਰੋਜ਼ਪੁਰ ਤੋਂ ਜਿੱਥੋਂ ਚੱਕਿਆ ਆਹ ਫੀਡ ਚੱਕਣੀ ਸੀ, ਮੈਂ ਗਾਮੇ ਨੂੰ ਫੋਨ ਕੀਤਾ, ਮੈਂ ਗਾਮੇ ਯਾਰ ਇੱਕ ਭੈਣ ਸਾਡੀ ਕਰਨਾਟਕਾ ਤੋਂ ਆ, ਵੈਸੇ ਗੋਬਿੰਦਗੜ੍ਹ ਦੀ ਆ, ਉੱਥੇ ਉਹਦੇ ਸਹੁਰੇ ਨੇ ਕਰਨਾਟਕਾ। ਉਹ ਕਹਿੰਦੀ ਮੇਰਾ ਨਾਮ ਨਾ ਲਿਓ, ਮੇਰੇ ਬੱਚਿਆਂ ਦਾ ਨਾਮ ਹਿਤੇਸ਼ ਤੇ ਨਿਸ਼ਚੇ, ਉਹ ਦੋਨਾਂ ਦੇ ਨਾਮ ਤੇ ਕਹਿੰਦੀ ਮੈਂ ਪੈਸਾ ਭੇਜਣਾ। ਉਹਨੇ ਲੱਖ ਰੁਪਇਆ ਭੇਜਿਆ। ਉਹਦਾ ਫਿਰ ਅਸੀਂ ਜਿਹੜਾ ਪਸ਼ੂਆਂ ਦਾ ਚਾਰਾ ਲੈ ਲਿਆ। ਤੇ ਸਾਡਾ ਭਰਾ ਖੜਾ, ਕੀ ਸੀ ਆਪਣੀ ਫੀਡ ਦਾ ਨਾਮ?
Matharu cattle feed, cattle feed industry.
Matharu Cattle feed industry. ਇਹਨਾਂ ਤੋਂ ਫਿਰ ਉਹ ਜਿਹੜਾ ਅਸੀਂ ਫੀਡ ਚਾਰਾ ਚੱਕਿਆ। ਬਾਕੀ ਹੁਣ ਕੱਲ ਦੇਖਦੇ ਹਾਂ ਹੋਰ ਕਿਹੜੀ ਚੀਜ਼ ਜ਼ਰੂਰਤ ਆ, ਬਾਕੀ ਉਹਨਾਂ ਦਾ ਪੈਸਾ ਉਹਦੇ ਵਿੱਚ ਪਾ ਲਾਂਗੇ।
ਤੁਸੀਂ ਦੇਖ ਲਓ ਵੀ ਜਿੱਦਾਂ ਆਪਾਂ ਗੱਲ ਕਰ ਰਹੇ ਸੀਗੇ ਕਿ ਜਦੋਂ ਆਪਾਂ ਖੜੇ ਸੀਗੇ ਤੇ ਚਾਹ ਪੁੱਛਦੇ ਸੀ, ਤੇ ਆਹ ਵੇਖ ਲਓ ਚਾਹ ਕੇ ਹਨਾ, ਕਿ ਵੀ ਇਹ ਪੰਜਾਬੀਆਂ ਦੀ ਫਿਤਰਤ ਹੈ ਹਨਾ, ਕਿਉਂਕਿ ਆਓ ਭਗਤ 'ਚ ਸਭ ਤੋਂ ਮੂਹਰੇ ਹੈਗੇ।
ਹਾਂ, ਚਾਹ ਇਹ ਸਾਡੇ ਪਿੰਡਾਂ ਵਾਲੇ ਜੀ ਇਹ ਜੀ।
ਭਾਵੇਂ ਦੇਖ ਲਓ ਘਰ ਵੀ ਇਹਨਾਂ ਦੇ ਢਹਿਣ ਵਾਲੇ ਹੈਗੇ ਆ ਤੇ ਫਸਲਾਂ ਸਾਰੀਆਂ ਬਰਬਾਦ ਹੋ ਗਈਆਂ, ਪਰ ਹੌਸਲਾ ਨਹੀਂ,
ਸਾਡਾ ਜੋ ਮਰਜ਼ੀ ਢਹਿ ਜਾਏ, ਸਾਡੇ ਹੌਸਲੇ ਨਹੀਂ ਢਹਿੰਦੇ।
ਹੌਸਲੇ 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 ਬੁਲੰਦ ਆ ਬਿਲਕੁਲ।
ਮੈਂ ਕੱਲ ਕੀ ਗਿਆ ਸੀ, ਉਧਰ ਗਏ ਅਜਨਾਲੇ ਵਾਲੇ, ਇੱਕ ਮੁੰਡਾ ਨਾ, ਉਹ ਘਰ ਪੂਰਾ ਪਾਣੀ ਨਾਲ 5-6 ਫੁੱਟ ਭਰਿਆ ਹੋਇਆ, ਉਹ ਬੱਚਾ ਗਲ ਗਲ ਤੱਕ ਪਾਣੀ ਆ ਤੁਰਿਆ ਆਉਂਦਾ।
ਤਾਂ ਹੌਸਲੇ
ਜਦੋਂ ਬਾਹਰ ਆ ਕੇ ਇੱਟ ਜਿਹੀ ਤੇ ਚੜ ਕੇ ਆਇਆ, ਬਾਹਰ ਨੂੰ ਨਿਕਲਿਆ, ਉਹਦੇ ਨਾ ਉੱਥੇ ਮਾਨ ਸਾਹਿਬ ਦੀ ਫੋਟੋ ਲੱਗੀ। ਮੈਂ ਉੱਥੇ ਬੋਲਿਆ, ਮੈਂ ਕਿਹਾ ਮਾਨ ਸਾਹਿਬ ਵੀ ਤੁਹਾਡੀ ਫੋਟੋ ਤਾਂ ਪਹੁੰਚ ਗਈ, ਤੁਸੀਂ ਕਦੋਂ ਪਹੁੰਚਣਾ? ਤੇ ਉਹ ਤੋਂ ਬਾਅਦ ਚ ਮੈਂ ਉਹਨੂੰ ਕਿਹਾ, ਮੈਂ ਕਿਹਾ ਪੁੱਤ ਤੁਹਾਡੇ ਫੋਨ ਫੋਨ ਚੱਲਦੇ ਨੇ? ਕਹਿੰਦਾ ਹਾਂਜੀ। ਮੈਂ ਕਿਹਾ ਕਿਵੇਂ ਚੱਲਦੇ? ਕਹਿੰਦਾ ਹੌਸਲੇ ਨਾਲ। ਉਹ ਛੋਟਾ ਜਿਹਾ ਟਿੱਡਾ ਜਿਹਾ, ਹੌਸਲੇ ਬੁਲੰਦ ਨੇ ਜੀ।
ਤਾਂ ਬਿਲਕੁਲ ਹੌਸਲੇ ਬੁਲੰਦ ਆ ਨਾ ਬੱਚਿਆਂ ਦੇ, ਹੌਸਲੇ ਬੁਲੰਦ ਆ।
ਐਡਾ ਛੋਟਾ ਸੀ, ਤੁਸੀਂ ਬਲੀਵ ਨਹੀਂ ਕਰਨਾ, ਉਹ ਮੈਨੂੰ ਲੱਗਦਾ ਵੱਧ ਤੋਂ ਵੱਧ 10-12 ਸਾਲ ਦਾ ਹੋਣਾ। ਮੈਂ ਕਿਹਾ ਕਿਵੇਂ ਚੱਲਦੇ ਫੋਨ? ਕਹਿੰਦਾ ਜੀ ਹੌਸਲੇ ਨਾਲ।
ਤਾਂ ਬਿਲਕੁਲ ਸਾਡੇ ਨਾਲ ਯੁੱਧਵੀਰ ਮਾਨਕ ਵੀ ਮੌਜੂਦ ਆ, ਕਿਉਂਕਿ ਹਾਲਤ ਬਹੁਤ ਹੀ ਜ਼ਿਆਦਾ ਵਧੀਆ ਨਹੀਂ ਹੈਗੀ ਹੈ ਸਾਡੇ।
ਹਾਂਜੀ
ਨਹੀਂ, ਚੜ੍ਹਦੀ ਕਲਾ 'ਚ ਜੀ, ਇਹ
ਚੜ੍ਹਦੀ ਕਲਾ। ਹਾਂ,
ਹਾਂਜੀ ਹਾਂਜੀ, ਜਮਾਂ
ਪੂਰੀ ਚੜ੍ਹਦੀ ਕਲਾ 'ਚ।
ਅੱਜ ਕਿਵੇਂ ਆਏ ਹੋ ਤੁਸੀਂ?
ਚੜ੍ਹਦੀ ਕਲਾ ਜੀ। ਬਾਈ ਨੇ ਬੁਲਾਇਆ ਤਾਂ ਜੀ।
ਬਾਈ ਨੇ ਬੁਲਾਇਆ ਹਨਾ, ਹੜ੍ਹ ਪੀੜਤਾਂ ਦੀ ਮਦਦ ਲਈ ਆਏ ਹੋ ਤੁਸੀਂ ਹਨਾ?
ਹਾਂਜੀ ਹਾਂਜੀ, ਬਿਲਕੁਲ।
ਹਾਂ ਹਾਂ, ਤਾਂ ਬਿਲਕੁਲ
ਇੱਥੇ ਫਲੱਡ ਆਇਆ, ਤੈਨੂੰ ਪਤਾ ਨਾ?
ਹਾਂਜੀ, ਚਲੋ ਫਲੱਡ ਜੇ ਬਾਈ ਨੇ ਕਹਿ ਤਾ ਫਲੱਡ ਹੈ ਜੀ।
ਹਾਂ, ਇੱਥੇ ਫਲੱਡ ਆਏ ਨੇ। ਨਹੀਂ ਬਾਈ ਨਹੀਂ ਕਹਤੇ ਨਹੀਂ, ਇੱਥੇ ਫਲੱਡ ਆਏ ਨੇ ਪੁੱਤ।
ਨਹੀਂ ਆਏ ਆ ਫਲੱਡ।
ਇੱਥੇ
ਹਾਂ ਬਿਲਕੁਲ।
ਫਲੱਡ ਮੈਨੂੰ ਪਤਾ ਨਹੀਂ ਸੀ, ਮੈਂ ਤੁਸੀਂ ਕਹਿ ਤਾ।
ਆਪਾਂ ਉਹਨਾਂ ਲਈ ਆਏ, ਆਪਾਂ ਉਹਨਾਂ ਦੀ ਹੈਲਪ ਕਰਨ ਲਈ, ਇੱਥੇ ਸਪੋਰਟ ਕਰਨ ਲਈ ਆਏ ਆ।
ਹਾਂਜੀ, ਜ਼ਰੂਰ ਜ਼ਰੂਰ। ਹਾਂਜੀ,
ਆਪਣੇ ਪਿੱਛੇ ਪਿੱਛੇ ਫਿਰ ਬਹੁਤ ਲੋਕ ਆਉਣਗੇ ਤਾਂ ਕਿ ਉਹਨਾਂ ਨੂੰ ਹੈਲਪ ਮਿਲ ਸਕੇ, ਹਨਾ?
ਠੀਕ ਹੈ ਜੀ। ਜ਼ਰੂਰ ਜੀ, ਜ਼ਰੂਰ। ਹਾਂਜੀ, ਮੈਂ ਸਦਾ ਹੀ ਨਾਲ ਹਾਂ ਜੀ।
ਹਾਂ, ਭੈਣ ਵੀ ਨਾਲ ਆ, ਭੈਣ ਵੀ ਨਾਲ ਆ।
ਹਾਂ, ਸੈਂਟੂ ਨਾਲ ਹੀ ਹੈ ਜੀ।
ਉਹ ਕਿੱਥੇ ਆ?
ਅਮਰੀਕਾ।
ਹਾਂ, ਉਹਨੇ ਅਮਰੀਕਾ ਤੋਂ ਭੈਣ ਨੇ ਸਾਡੀ ਨੇ ਭੇਜੇ ਪੈਸੇ। ਉਹ ਕਹਿੰਦੀ ਵੀਰੇ, ਜਦੋਂ ਮੇਰੀ ਰਾਤ ਯੋਧੀ ਨਾਲ ਗੱਲ ਹੋਈ, ਜਦ ਉਹਨਾਂ ਭੈਣ ਨਾਲ ਗੱਲ ਹੋਈ, ਕਹਿੰਦੀ ਵੀਰੇ ਮੈਂ ਪੈਸੇ ਭੇਜਣ ਲੱਗੀ ਆ ਤੇ ਤੁਸੀਂ ਯੋਧੀ ਨੂੰ ਨਾਲ ਲੈ ਕੇ ਜਾਇਓ ਤੇ ਮੇਰਾ ਵੀ ਸੁਨੇਹਾ ਦਿਓ ਕਿ ਸਾਡੇ ਜਿਹੜਾ ਮਾਨਕ ਪਰਿਵਾਰ ਆ, ਮਾਨਕ ਪਰਿਵਾਰ ਵੱਲੋਂ ਅਸੀਂ ਜਿੰਨੇ ਵੀ ਅਸੀਂ, ਕਿਉਂਕਿ ਮਾਨਕ ਬਾਪੂ ਨੂੰ ਵੀ ਲੋਕਾਂ ਨੇ ਮਾਨਕ ਬਣਾਇਆ, ਕਲੀਆਂ ਦਾ ਵਾਸਾ।
ਤਾਂ ਇੱਕ ਨਾ ਅਸੀਂ ਜਿੱਦਾਂ ਉਹ ਰਾਜਸਥਾਨ ਵਾਲੇ ਆਏ ਸੀ, ਅੱਜ ਉਹਨਾਂ ਨਾਲ ਗੱਲਬਾਤ ਹੋਈ ਸੀ, ਤਾਂ ਉਹਨਾਂ ਤੋਂ ਵਿੱਚ ਇੱਕ ਨੌਜਵਾਨ ਕਹਿ ਰਿਹਾ ਸੀ ਕਿ ਫਿਕਰ ਨਾ ਕਰ ਪੰਜਾਬ ਸਿਆ ਡੁੱਬਣ ਨਹੀਂ ਦਿੰਦੇ, ਕਿਉਂਕਿ ਸਾਡਾ ਭਰਾ ਹੈ ਤੂੰ,
ਹਾਂ ਹਾਂ, ਪੰਜਾਬ ਡੁੱਬਦਾ ਨਹੀਂ ਜੀ ਕਦੇ।
ਡੁੱਬਦਾ ਨਹੀਂ।
ਇਹ ਬਾਬੇ ਨਾਨਕ ਦੀ ਧਰਤੀ ਹੈ, ਇੱਥੇ ਕਿੰਨੇ ਗੁਰੂਆਂ ਪੀਰਾਂ ਦੀ ਚਰਨ ਛੋਹ ਹੈ, ਇਹ ਕਿਵੇਂ ਡੁੱਬ ਜੂਗਾ? ਇਹ ਤਾਂ ਦੁਨੀਆ ਨੂੰ ਤਾਰਨ ਵਾਲਾ ਪੰਜਾਬ ਹੈ।
ਤਾਂ ਬਿਲਕੁਲ ਦੁਨੀਆ ਨੂੰ ਤਾਰਨ ਵਾਲਾ ਪੰਜਾਬ ਆ, ਕਿਵੇਂ ਡੁੱਬ ਜੂਗਾ? ਯੁੱਧਵੀਰ ਮਾਨਕ ਹੈ ਔਰ ਇੰਦਰਜੀਤ ਨਿੱਕੂ ਜਿਹੜੇ ਆ ਉਹ ਅੱਜ ਸਮਾਜ ਸੇਵਾ ਕਰਨ ਆਏ ਹੋਏ ਉਹਨਾਂ ਹੜ੍ਹ ਪੀੜਤ ਲੋਕਾਂ ਲਈ ਜਿਹੜੇ ਸਰਹੱਦੀ ਪਿੰਡਾਂ ਦੇ ਲੋਕ ਨੇ। ਤਾਂ ਚੂੜੀ ਵਾਲਾ ਪਿੰਡ ਆ ਔਰ ਇੱਥੇ ਉਹਨਾਂ ਵੱਲੋਂ ਰਾਸ਼ਨ ਵੰਡਿਆ ਜਾ ਰਿਹਾ। ਤਾਂ ਇੰਦਰਜੀਤ ਨਿੱਕੂ ਨੇ ਕਿਹਾ ਕਿ ਜਿੰਨੇ ਵੀ ਸਾਡੇ ਹੋਰ ਗਾਇਕਰ ਵੀਰ ਨੇ ਉਹ ਵੀ ਬਾਹਰ ਨਿਕਲਣ, ਉਹ ਵੀ ਆਪਣੇ ਪੰਜਾਬੀ ਭਰਾਵਾਂ ਦੀ ਬਾਂਹ ਫੜਨ, ਕਿਉਂਕਿ ਵੇਲਾ ਹੈ ਇਸ ਵੇਲੇ ਉਹਨਾਂ ਪੰਜਾਬੀ ਵੀਰਾਂ ਨੂੰ ਬਾਹਰ ਕੱਢਿਆ ਜਾਵੇ, ਉਹਨੇ ਪੰਜਾਬੀ ਵੀਰਾਂ ਦੀ ਮਦਦ ਕੀਤੀ ਜਾਵੇ, ਤਾਂ ਜੋ ਜਿਹੜਾ ਸਾਡਾ ਪੰਜਾਬ ਹੈ ਸਾਰੀ ਦੁਨੀਆ ਲਈ ਲੰਗਰ ਲਾਉਂਦਾ, ਸਾਰੀ ਦੁਨੀਆ ਨੂੰ ਬਚਾਉਂਦਾ, ਔਰ ਅੱਜ ਉਹਨਾਂ ਨੂੰ ਬਚਾਇਆ ਜਾ ਸਕੇ। ਕੈਮਰਾ ਪਰਸਨ ਸ਼ਸ਼ੀਪਾਲ ਦੇ ਨਾਲ ਮਲਕੀਤ ਸਿੰਘ, ਰੋਜ਼ਾਨਾ ਸਪੋਕਸਮੈਨ, ਫਿਰੋਜ਼ਪੁਰ।